ਨਾਨਕ ਸਿੰਘ ਦਾ ਬਹੁਤ ਹੀ ਪ੍ਰਸਿੱਧ ਮਕਬੂਲ ਨਾਵਲ ਪਵਿੱਤਰ ਪਾਪੀ ਦਾ ਅੱਜ ਅਗਲਾ ਭਾਗ ਦੋ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਵੀ ਕਰਿਆ ਕਰੋ ਜੀ। ਸੋ ਨਾਵਲ ਦਾ ਅਗਲਾ ਭਾਗ ਦੋ। ਕਿਉਂ, ਸੁੱਖ ਤੇ ਹੈ? ਪਤੀ ਦੇ ਉਦਾਸ ਚਿਹਰੇ ਵੱਲ ਤੱਕ ਕੇ ਮਾਇਆ ਨੇ ਪ੍ਰਸ਼ਨ ਕੀਤਾ। ਕੁਝ ਨਹੀਂ ਕਹਿ ਕੇ ਤੇ ਬਿਨਾਂ ਉਸ ਵੱਲ ਤੱਕਿਆਂ ਪੰਨਾ ਲਾਲ ਅੰਦਰ ਲੰਘ ਗਿਆ ਸੀਗਾ। ਪਰ ਇਸ ਕੁਝ ਨਹੀਂ ਵਿੱਚੋਂ ਮਾਇਆ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਬੜਾ ਕੁਝ ਇਸ ਵਿੱਚ ਲੁਕਿਆ ਹੋਇਆ ਹੈ। ਉਹ ਛੋਟੇ ਇੰਦਰ ਕੁਮਾਰ ਨੂੰ ਕੁਛੜੇ ਉਤਾਰ ਕੇ ਵੀਨਾ ਨੂੰ ਫੜਾਉਂਦੀ ਹੋਈ ਪਤੀ ਦੇ ਮਗਰੇ ਅੰਦਰ ਜਾ ਪਹੁੰਚੀ ਸੀਗੀ। ਗਲੀ ਦੇ ਸਿਰੇ ਤੋਂ ਕੋਈ ਚਾਰ ਪੰਜ ਘਰ ਛੱਡ ਕੇ ਇੱਕ ਨੀਵੇਂ ਜਿਹੇ ਮਕਾਨ ਦੀ ਛੱਤ ਹੇਠ ਇਹ ਟੱਬਰ ਆਪਣੇ ਗ੍ਰਹਿਸਤ ਦੇ ਬੋਝਲ ਗੱਡੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਧੱਕਾ ਦੇਣ ਲਈ ਅਨੇਕਾਂ ਮਾਨਸਿਕ ਪੀੜਾਂ ਦਾ ਟਾਕਰਾ ਕਰ ਰਿਹਾ ਸੀ। ਪੰਨਾ ਲਾਲ ਦੀ ਹਾਲਤ ਇਸ ਵੇਲੇ ਉਸ ਪੰਛੀ ਵਰਗੀ ਸੀਗੀ ਜਿਹੜਾ ਆਕਾਸ਼ ਵਿੱਚ ਉਡਾਰੀਆਂ ਲਾਉਂਦਾ ਹੋਇਆ ਖੰਭਾਂ ਵਿੱਚ ਬੰਦੂਕ ਦਾ ਸ਼ਰਰ ਲੱਗਣ ਕਰਕੇ ਭੁੰਜੇ ਡਿੱਗ ਕੇ ਫੜਫੜਾਉਣ ਲੱਗ ਪੈਂਦਾ ਹੈ। ਉਸ ਨੇ ਬੜੇ ਚੰਗੇ ਦਿਨ ਦੇਖੇ ਸਨ। ਕਦੇ ਉਸ ਦੀ ਗੁੱਡੀ ਸਿਖਰ 'ਤੇ ਚੜ੍ਹੀ ਹੋਈ ਸੀ, ਪਰ ਕਾਰ ਵਿਹਾਰ ਵਿੱਚ ਘਾਟਾ ਪੈ ਜਾਣ ਕਰਕੇ ਉਹ ਅੱਤ ਗਰੀਬੀ ਦੇ ਦਿਨ ਬਿਤਾ ਰਿਹਾ ਸੀਗਾ। ਜਿਸ ਪਾਸ ਪੰਜਾਹ ਪੰਜਾਹ ਤੇ ਸੱਠ ਸੱਠ ਰੁਪਈਏ ਦੇ ਮਹੀਨੇ 'ਤੇ ਕਈ ਮੁਨਸ਼ੀ ਲੱਗੇ ਹੋਏ ਸਨ, ਅੱਜ ਉਹੀ ਪੰਨਾ ਲਾਲ ਆਪ ਪੈਂਤੀ ਰੁਪਏ ਮਹੀਨੇ 'ਤੇ ਇੱਕ ਦੁਕਾਨ ਦੀ ਨੌਕਰੀ ਕਰ ਰਿਹਾ ਸੀਗਾ। ਦੌਲਤ ਸੱਚਮੁੱਚ ਢਲਦਾ ਪਰਛਾਵਾਂ ਹੈ। ਇਹ ਨਾ ਆਉਂਦੀ ਚਿਰ ਲਾਉਂਦੀ ਹੈ ਤੇ ਨਾ ਜਾਂਦੀ। ਵੱਡੀਆਂ ਵੱਡੀਆਂ ਹਵੇਲੀਆਂ ਤੇ ਇਮਾਰਤਾਂ ਦਾ ਮਾਲਕ ਅੱਜ ਮਾਮੂਲੀ ਮਕਾਨ ਵਿੱਚ ਰਹਿ ਕੇ ਗੁਜ਼ਾਰਾ ਕਰ ਰਿਹਾ ਸੀਗਾ। ਇਹ ਵੀ ਪੰਨਾ ਲਾਲ ਦੀ ਇੱਕ ਸਿਆਣਪ ਕਰਕੇ ਬਚਿਆ ਹੋਇਆ ਸੀਗਾ। ਜਿੰਨੀ ਜਿੰਨੀ ਘਾਟੇ ਦੇ ਹੜ੍ਹ ਵਿੱਚ ਉਸਦਾ ਸਭ ਕੁਝ ਰੁੜ੍ਹਦਾ ਜਾ ਰਿਹਾ ਸੀਗਾ, ਉਸ ਨੇ ਇਹ ਮਕਾਨ ਮਾਇਆ ਦੇ ਨਾਂ ਰਜਿਸਟਰੀ ਕਰਵਾ ਦਿੱਤਾ ਸੀਗਾ। ਇਸੇ ਕਿਸੇ ਬਦਦਿਆਨਤੀ ਦੇ ਖਿਆਲ ਨਾਲ ਨਹੀਂ, ਸਗੋਂ ਇਹ ਸੋਚ ਕੇ ਕਿ ਹੋਰ ਜੋ ਕੁਝ ਵੀ ਨਾ ਰਿਹਾ ਹੋਵੇ ਤਾਂ ਘੱਟੋ ਘੱਟ ਸਿਰ ਲੁਕਾਉਣ ਨੂੰ ਛੱਤ ਤਾਂ ਹੋਵੇਗੀ ਨਾ। ਮੁਸੀਬਤ ਜੇ ਇਕੱਲੀ ਆਈ ਤਾਂ ਮੁਸੀਬਤ ਹੀ ਕੀ ਹੋਈ। ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ, ਇਸੇ ਤਰ੍ਹਾਂ ਦੀਆਂ ਅਨੇਕਾਂ ਸੱਟਾਂ ਸਹਿ ਸਹਿ ਕੇ ਪੰਨਾ ਲਾਲ ਜੇ ਮੁੱਕਿਆ ਨਹੀਂ ਤਾਂ ਮੁੱਕਣ ਵਾਲਾ ਜ਼ਰੂਰ ਹੋ ਗਿਆ ਸੀਗਾ। ਉਸ ਦਾ ਭਾਰਾ ਗੋਰਾ ਸਰੀਰ ਇਸ ਵੇਲੇ ਇਤਨਾ ਨਿੱਘਰ ਗਿਆ ਹੈ ਕਿ ਜਿਵੇਂ ਖਾਧਾ ਪੀਤਾ ਉਸ ਨੂੰ ਲੱਗਦਾ ਹੀ ਨਹੀਂਗਾ। ਦਿਨ ਰਾਤ ਦੀ ਚਿੰਤਾ ਨੇ ਉਸ ਦਾ ਸਾਰਾ ਲਹੂ ਤੁਪਕਾ ਤੁਪਕਾ ਕਰਕੇ ਚੂਸ ਲਿਆ। ਚੇਤਰ ਦੀ ਮਿੱਠੀ ਮਿੱਠੀ ਰੁੱਤ ਸੀ ਤੇ ਸੰਧਿਆ ਦਾ ਵੇਲਾ, ਜਦ ਇਹ ਪਤੀ ਪਤਨੀ ਨਿਰਾਸ਼ਤਾ ਦੀ ਮੂਰਤ ਬਣੇ ਹੋਏ ਇੱਕ ਦੂਜੇ ਦੇ ਮੂੰਹ ਵੱਲ ਤੱਕ ਰਹੇ ਸਨ। ਪਤੀ ਦਾ ਜਦ ਇਹ ਹਾਲ ਹੈ, ਪਤਨੀ ਕੀ ਸੁਖੀ ਸੁਖੀ ਹੋਵੇਗੀ? ਸ਼ਾਇਦ ਪਤੀ ਨਾਲੋਂ ਵੀ ਬਹੁਤ ਦੁਖੀ। ਪਰ ਪੰਨਾ ਲਾਲ ਤੇ ਮਾਇਆ ਵਿੱਚ ਇੱਕ ਫਰਕ ਜ਼ਰੂਰ ਹੈ, ਉਹ ਜਨਾਨੀ ਹੁੰਦੇ ਹੋਏ ਵੀ ਆਪਣੇ ਸੀਨੇ ਵਿੱਚ ਮਰਦਾਂ ਵਾਲਾ ਦਿਲ ਰੱਖਦੀ ਹੈ। ਬੇਸ਼ੱਕ ਉਹ ਚਿੰਤਾਤੁਰ ਵੀ ਰਹਿੰਦੀ ਹੈ ਤੇ ਦੁਖੀ ਵੀ, ਪਰ ਉਹ ਘਬਰਾਉਂਦੀ ਕਦੇ ਨਹੀਂ ਗੀ। ਜਦ ਵੀ ਪੰਨਾ ਲਾਲ ਢਹਿੰਦੀਆਂ ਕਲਾਂ ਵਿੱਚ ਜਾਣ ਲੱਗਦਾ ਹੈ ਤਾਂ ਮਾਇਆ ਇਹ ਕਹਿ ਕੇ ਉਸ ਦਾ ਧੀਰਜ ਬੰਨ੍ਹਦੀ ਹੈ, ਉਹ ਦਿਨ ਨਹੀਂ ਰਹੇ ਤਾਂ ਇਹ ਵੀ ਨਹੀਂ ਰਹਿਣਗੇ।
ਮਾਇਆ ਦੀ ਉਮਰ ਇਸ ਵੇਲੇ ਤੀਹਾਂ ਵਰ੍ਹਿਆਂ ਦੇ ਲਗਭਗ ਹੈ। ਆਪਣੇ ਪਤੀ ਨਾਲੋਂ ਪੰਜ-ਸੱਤ ਵਰ੍ਹੇ ਛੋਟੀ ਹੋਵੇਗੀ, ਪਰ ਸਧਾਰਨ ਨਜ਼ਰ ਨਾਲ ਦੇਖਿਆਂ ਦੋਹਾਂ ਦੀ ਉਮਰ ਵਿੱਚ ਦੂਣੋ-ਦੂਣ ਦਾ ਫ਼ਰਕ ਜਾਪਦਾ ਹੈ। ਮਾਇਆ ਦੀ ਕਾਠੀ ਭਾਵੇਂ ਅੱਗੇ ਵਰਗੀ ਪੀਂਢੀ ਨਹੀਂ ਰਹੀ, ਫਿਰ ਵੀ ਉਸ ਨੂੰ ਦੇਖ ਕੇ ਕੋਈ ਨਹੀਂ ਆਖ ਸਕਦਾ ਕਿ ਉਸ ਉੱਤੇ ਮੁਸੀਬਤਾਂ ਦਾ ਪਹਾੜ ਟੁੱਟ ਚੁੱਕਾ ਹੈ। ਉਸ ਦੇ ਰੰਗ-ਰੂਪ ਵਿੱਚ ਅੱਜ ਵੀ ਨਿਖਾਰ ਹੈ। ਗਰੀਬੀ ਦੀ ਹਾਲਤ ਵਿੱਚ ਵੀ ਉਸ ਨੇ ਆਪਣੀ ਸੁੰਦਰਤਾ ਨੂੰ ਨਸ਼ਟ ਨਹੀਂ ਹੋਣ ਦਿੱਤਾ। ਚੌਂ ਸੰਤਾਨਾਂ ਦੀ ਮਾਂ ਹੁੰਦੇ ਹੋਏ ਵੀ ਉਹ ਆਪਣੀ ਉਮਰ ਦੀਆਂ ਤੀਵੀਆਂ ਨਾਲੋਂ ਨਰੋਈ ਜਾਪਦੀ ਹੈ। ਉਸ ਦੀ ਵੱਡੀ ਲੜਕੀ ਵੀਣਾ ਦੀ ਉਮਰ ਇਸ ਵੇਲੇ ਪੰਦਰਾਂ ਵਰ੍ਹਿਆਂ ਦੀ ਹੈ ਤੇ ਨਿੱਕੀ ਵਿੱਦਿਆ ਬਾਰਾਂ ਦੀ ਹੈ ਤੇ ਓਦੋਂ ਛੋਟੇ ਦੋ ਮੁੰਡੇ ਹਨ। ਪੰਨਾ ਲਾਲ ਦੇ ਸਾਹਮਣੇ ਜੇ ਸਿਰਫ਼ ਗੁਜ਼ਾਰੇ ਦਾ ਹੀ ਖ਼ਿਆਲ ਹੁੰਦਾ ਤਾਂ ਸ਼ਾਇਦ ਉਹ ਇਤਨਾ ਅਧੀਰ ਨਾ ਹੁੰਦਾ। ਘਰ ਦਾ ਨਿਰਬਾਹ ਥੋੜ੍ਹੇ ਵਿੱਚ ਵੀ ਹੋ ਸਕਦਾ ਹੈ ਤੇ ਬਹੁਤੇ ਵਿੱਚ ਵੀ। ਚੰਗਾ ਨਾ ਸਹੀ, ਮੰਦਾ ਸਹੀ, ਪੈਂਤੀਆਂ ਰੁਪਈਆਂ ਵਿੱਚ ਛੇਆਂ ਜੀਆਂ ਦਾ ਟੱਬਰ ਕਿਸੇ ਨਾ ਕਿਸੇ ਤਰ੍ਹਾਂ ਦਿਨ ਕੱਟੀ ਕਰ ਲੈਂਦਾ। ਪਰ ਦੋ ਚੀਜ਼ਾਂ ਇਹੋ ਜਿਹੀਆਂ ਹਨ ਜਿਹੜੀਆਂ ਜੋਕਾਂ ਬਣ ਕੇ ਹਰ ਵੇਲੇ ਪੰਨਾ ਲਾਲ ਦਾ ਲਹੂ ਪੀਂਦੀਆਂ ਰਹਿੰਦੀਆਂ ਹਨ। ਇੱਕ ਤਾਂ ਕਾਰੋਬਾਰ ਵਿੱਚ ਘਾਟਾ ਪੈ ਜਾਣ ਕਰਕੇ ਨਾ ਕੇਵਲ ਉਸ ਦਾ ਵੀਹ-ਪੰਝੀ ਹਜ਼ਾਰ ਦਾ ਸਰਮਾਇਆ ਹੀ ਚਲਾ ਗਿਆ, ਬਲਕਿ ਉਲਟਾ ਕੁਝ ਕਰਜ਼ ਵੀ ਉਸ ਸਿਰ ਚੜ੍ਹ ਗਿਆ ਸੀਗਾ। ਬਚਾਓ ਇਤਨਾ ਹੀ ਹੋਇਆ ਕਿ ਸਭ ਕੁਝ ਦੇ ਦਵਾ ਕੇ ਪੰਨਾ ਲਾਲ ਨੇ ਕਿਸੇ ਤਰ੍ਹਾਂ ਇੱਜ਼ਤ ਰੱਖ ਲਈ ਆ। ਜੇਲ੍ਹ ਜਾਣੋਂ ਬਚ ਗਿਆ। ਮਾਇਆ ਦੇ ਦਿਲ 'ਤੇ ਦੋਹਰੀ ਸੱਟ ਨਾ ਵੱਜੇ, ਇਹ ਸੋਚ ਕੇ ਉਸ ਨੇ ਕਰਜ਼ੇ ਵਾਲਾ ਭੇਦ ਅਜੇ ਉਹਨੂੰ ਨਹੀਂ ਸੀ ਦੱਸਿਆ, ਜਿਹੜਾ ਦਿਨੋਂ-ਦਿਨ ਸੂਦ ਸੂੰਦਾ ਜਾ ਰਿਹਾ ਸੀਗਾ। ਦੂਜੀ ਚਿੰਤਾ, ਜਿਹੜੀ ਪਹਿਲੇ ਨਾਲੋਂ ਵੀ ਖ਼ਤਰਨਾਕ, ਉਹ ਹੈ ਕੁੜੀਆਂ ਦੇ ਵਿਆਹ ਦੀ, ਖ਼ਾਸ ਕਰਕੇ ਵੀਣਾ ਦੇ ਵਿਆਹ ਦੀ। ਵੀਣਾ ਦਾ ਰਿਸ਼ਤਾ ਇੱਕ ਚੰਗੇ ਖ਼ਾਨਦਾਨੀ ਘਰ ਵਿੱਚ ਹੋ ਚੁੱਕਾ ਹੈ ਤੇ ਜਿਉਂ-ਜਿਉਂ ਵਿਆਹ ਦਾ ਦਿਨ ਨੇੜੇ ਆ ਰਿਹਾ ਹੈ, ਪੰਨਾ ਲਾਲ ਦਾ ਲਹੂ ਸੁੱਕਦਾ ਜਾਂਦਾ ਹੈ। ਅੰਦਰ ਜਾ ਕੇ ਮਾਇਆ ਨੇ ਦੇਖਿਆ, ਉਹ ਸਖ਼ਤ ਘਬਰਾਇਆ ਹੋਇਆ ਮੂਧੇ ਮੂੰਹ ਲੰਮਾ ਪਿਆ ਸੀ। ਉਸ ਨੇ ਮੰਜੇ 'ਤੇ ਬੈਠ ਕੇ ਪਤੀ ਨੂੰ ਬਾਹੋਂ ਫੜ ਆਪਣੇ ਵੱਲ ਖਿੱਚਦਿਆਂ ਕਿਹਾ, "ਕੀ ਗੱਲ ਐ? ਤੁਸੀਂ, ਤੁਸੀਂ..." ਮਾਇਆ ਸਮਝ ਗਈ ਸੀਗੀ ਕਿ ਜ਼ਰੂਰ ਕੋਈ ਭਾਣਾ ਵਰਤਿਆ ਜਾਂ ਵਰਤਣ ਵਾਲਾ ਹੈ, ਨਹੀਂ ਤੇ ਪਤੀ ਦੀਆਂ ਅੱਖਾਂ ਵਿੱਚੋਂ ਇਤਨੀ ਛੇਤੀ ਕਿਉਂ ਇਹ ਪਾਣੀ ਡਲਕ ਪੈਂਦਾ। ਜਿਸ ਤਰ੍ਹਾਂ ਤੂਫ਼ਾਨ ਆਉਣ ਤੋਂ ਪਹਿਲਾਂ ਹਵਾ ਸ਼ਾਂਤ ਹੋ ਜਾਂਦੀ ਹੈ, ਮਾਇਆ ਚੁੱਪ ਦੀ ਚੁੱਪ ਹੋ ਗਈ। ਝਟ ਉਹ ਅਡੋਲ ਬੈਠੀ ਪਤੀ ਦੀਆਂ ਅੱਖਾਂ ਵੱਲ ਤੱਕਦੀ ਰਹੀ ਤੇ ਨਾਲ ਹੀ ਜੋ ਕੁਝ ਉਸ ਨੇ ਸੁਣਨਾ ਹੈ, ਉਸ ਨੂੰ ਸਹਾਰਨ ਲਈ ਆਪਣੇ ਆਪ ਨੂੰ ਤਿਆਰ ਕਰਨ ਲੱਗੀ। ਅਖ਼ੀਰ ਉਸ ਦੀ ਪੁੱਛ ਤੋਂ ਬਿਨਾਂ ਹੀ ਪੰਨਾ ਲਾਲ ਨੇ ਇਸ ਖ਼ਾਮੋਸ਼ੀ ਨੂੰ ਤੋੜਿਆ। ਜਿੰਨੀ ਹਵਾ ਉਹ ਛਾਤੀ ਵਿੱਚ ਭਰ ਸਕਦਾ ਸੀ, ਭਰ ਕੇ ਉਸ ਨੂੰ ਖੁੱਲ੍ਹੀ ਛੱਡਦਾ ਹੋਇਆ ਬੋਲਿਆ, "ਸਮਝ ਨਹੀਂ ਆਉਂਦੀ ਕਿਸਮਤ ਸਾਡੇ ਨਾਲ ਕੀ ਮਸ਼ਕਰੀਆਂ ਕਰ ਰਹੀ ਏ।" "ਤੁਸੀਂ ਗੱਲ ਤੇ ਦੱਸੋ?" ਮਾਇਆ ਨੇ ਸੁਣਨ ਲਈ ਆਪਣੇ ਆਪ ਨੂੰ ਪੂਰੀ ਤਰ੍ਹਾਂ ਤਿਆਰ ਕਰਕੇ ਪੁੱਛਿਆ, "ਕੀ ਹੋਇਆ ਏ?" "ਉਹਨਾਂ ਦੀ ਚਿੱਠੀ ਆਈ ਏ।" ਪੰਨਾ ਲਾਲ ਨੇ ਬੇਖ਼ਿਆਲੇ ਜੇਬ ਵਿੱਚੋਂ ਇੱਕ ਪੋਸਟ ਕਾਰਡ ਕੱਢਿਆ ਤੇ ਉਸ ਦੀ ਸਤਰਾਂ ਨੂੰ ਨਜ਼ਰ ਫੇਰਨੀ ਸ਼ੁਰੂ ਕੀਤੀ। "ਕਿਹਨਾਂ ਦੀ?" ਮਾਇਆ ਨੇ ਕੁਝ ਡਰ ਕੇ, ਸ਼ਾਇਦ ਜਿਨ੍ਹਾਂ ਵੱਲੋਂ ਆਈ ਸੀ, ਬੁੱਝ ਕੇ ਪੁੱਛਿਆ। "ਵੀਣਾ ਦੇ ਸਹੁਰਿਆਂ ਦੀ।" "ਬੱਸ, ਲੱਗ ਗਿਆ ਪਤਾ।" ਕਹਿੰਦਿਆਂ-ਕਹਿੰਦਿਆਂ ਮਾਇਆ ਦੇ ਚਿਹਰੇ ਉੱਤੇ ਗੁੱਸਾ ਭਖ ਪਿਆ। "ਇਹ ਤੇ ਅੱਗੇ ਹੀ ਪਤਾ ਦਿਸਦਾ ਸੀਗਾ। ਮੈਨੂੰ ਸੁਫ਼ਨੇ ਵੀ ਭੈੜੇ-ਭੈੜੇ ਆਉਂਦੇ ਸਨ ਕਈਆਂ ਦਿਨਾਂ ਤੋਂ। ਕੀ ਲਿਖਿਆ ਅਸੀਂ ਸਾਕ ਨਹੀਂ ਲੈਂਦੇ?" ਜਿਉਂ-ਜਿਉਂ ਮਾਇਆ ਬੋਲੀ ਜਾਂਦੀ, ਉਸ ਦੇ ਸ਼ਬਦਾਂ ਦੀ ਤਲਖ਼ੀ ਵਧਦੀ ਜਾ ਰਹੀ ਸੀ। ਜ਼ਬਾਨੋਂ ਕੁਝ ਕਹੇ ਬਿਨਾਂ ਹੀ ਪੰਨਾ ਲਾਲ ਨੇ ਹਾਂ ਵਿੱਚ ਸਿਰ ਹਿਲਾਇਆ। "ਮਾਰੇ ਸਾਡੀ ਜੁੱਤੀ ਤੋਂ।"
ਕਹਿਣ ਨੂੰ ਮਾਇਆ ਨੇ ਕਹਿ ਦਿੱਤਾ, ਪਰ ਉਸ ਦੇ ਦਿਲ ਨੂੰ ਬਰਾਬਰ ਡੋਬੂ ਪੈ ਰਹੇ ਸਨ। ਕਹਿਰ ਦਰਵੇਸ਼ ਬਰਜਾਨ ਦਰਵੇਸ਼ ਵਾਂਗ ਉਹ ਇਸ ਵੇਲੇ ਚਾਹੁੰਦੀ ਸੀਗੀ ਕਿ ਆਪਣੇ ਆਪ ਨੂੰ ਭੰਨ-ਤੋੜ ਕੇ ਪੁਰਜ਼ੇ-ਪੁਰਜ਼ਾ ਕਰਕੇ ਕਿਸੇ ਅਜਿਹੇ ਥਾਂ ਸੁੱਟ ਦੇਵੇ ਕਿ ਮੁੜ ਕੇ ਨਾ ਕੋਈ ਇਹੋ ਜਿਹਾ ਵਾਕ ਉਸ ਦੇ ਕੰਨੀਂ ਪਵੇ, ਨਾ ਹੀ ਉਸ ਦੇ ਅੰਦਰ ਆਪਣੀ ਬੱਚੀ ਦੀ ਬਦਕਿਸਮਤੀ ਬਾਰੇ ਕੋਈ ਘਸਕ ਉੱਠੇ। ਉਹ ਹੰਭਲਾ ਮਾਰ ਕੇ ਉੱਠ ਖੜੋਤੀ, ਜਿਵੇਂ ਕੁਝ ਕਰ ਗੁਜ਼ਰਨਾ ਚਾਹੁੰਦੀ ਹੋਵੇ। ਪਰ ਫਿਰ ਉਵੇਂ ਹੀ ਮੰਜੇ 'ਤੇ ਬੈਠਦੀ ਹੋਈ ਬੋਲੀ, "ਚਲੋ ਫੇਰ ਕੀ ਹੋਇਆ? ਇੱਕ ਦਰ ਬੱਧਾ ਸੌ ਦਰ ਖੁੱਲ੍ਹੇ। ਜਿੱਥੇ ਸਾਡੀ ਕੁੜੀ ਦੇ ਸੰਜੋਗ ਹੋਣਗੇ, ਜੋ ਹੋਵੇਗਾ ਹੋ ਜਾਵੇਗਾ। ਧੀਆਂ ਕਦੇ ਕਿਸੇ ਦੀਆਂ ਬੈਠੀਆਂ ਰਹੀਆਂ ਨੇ? ਪਰ ਸਾਡੇ ਲਈ ਤੇ ਸਾਰੇ ਦਰ ਬੰਦ ਹੋ ਚੁੱਕੇ ਨੇ।" ਪੰਨਾ ਲਾਲ ਨੇ ਠੰਡਾ ਸਾਹ ਖਿੱਚਦਿਆਂ ਕਿਹਾ, "ਹੁਣ ਤੇ ਇੱਕੋ ਮੌਤ ਦਾ ਦਰ ਖੁੱਲ੍ਹਾ ਰਹਿ ਗਿਆ।" ਵਿੱਚੋਂ ਹੀ ਮਾਇਆ ਬੋਲੀ, "ਹਰ ਵੇਲੇ ਭੈੜੀਆਂ ਜ਼ਬਾਨਾਂ ਨਾ ਕੱਢਿਆ ਕਰੋ, ਕਿਸੇ ਵੇਲੇ ਦੀ ਸੁਣੀ ਜਾਂਦੀ ਏ। ਮੁੰਡਿਆਂ ਦਾ ਕਿਤੇ ਕਾਲ ਤਾਂ ਨਹੀਂ ਪੈ ਗਿਆ ਨਾ? ਅਮੀਰ ਨਾ ਸਹੀ, ਗਰੀਬ ਸਹੀ।" ਪਰ ਮਾਇਆ ਦੇ ਸੀਨੇ ਵਿੱਚ ਬਰਛੀਆਂ ਵੱਜਣ ਲੱਗੀਆਂ ਜਦ ਉਸ ਨੂੰ ਖ਼ਿਆਲ ਆਇਆ, ਮੇਰੀ ਹਨੇਰੇ ਵਿੱਚ ਚਾਨਣ ਕਰਨ ਵਾਲੀ ਤੇ ਸੱਤਾਂ ਸੁਚੱਜਾਂ ਵਾਲੀ ਧੀ ਕਿਸੇ ਕੰਗਾਲ ਦੇ ਗਲ ਮੜ੍ਹਨ ਜੋਗੀ ਹੈ? ਕੀ ਲਿਖਿਆ ਨੇ ਸੁਣਾਓ ਤੇ ਸਹੀ, ਮਤੇ ਨਿਰਾਸ਼ਤਾ ਦੀ ਇਸ ਸਿਰ ਡੋਬੂ ਡੂੰਘਾਈ ਵਿੱਚੋਂ ਕੋਈ ਆਸ ਦਾ ਤਿਣਕਾ ਹੀ ਦਿਸ ਪਵੇ। ਇਹ ਸੋਚ ਕੇ ਮਾਇਆ ਨੇ ਪਤੀ ਨੂੰ ਚਿੱਠੀ ਸੁਣਾਉਣ ਲਈ ਕਿਹਾ। ਪਰ ਪੰਨਾ ਲਾਲ ਨੇ ਉੱਤਰ ਵਿੱਚ ਨਾ ਚਿੱਠੀ ਪੜ੍ਹੀ ਤੇ ਨਾ ਹੀ ਕੋਈ ਹੋਰ ਗੱਲ ਕੀਤੀ। ਜ਼ਖ਼ਮ ਨੂੰ ਖਰੋਚ ਕੇ ਹੋਰ ਡੂੰਘਾ ਕਰਨ ਦੀ ਉਸ ਵਿੱਚ ਤਾਕਤ ਨਹੀਂ ਸੀਗੀ। ਪੋਸਟ-ਕਾਰਡ ਉਸ ਦੀਆਂ ਉਂਗਲਾਂ ਵਿੱਚ ਹੌਲੀ-ਹੌਲੀ ਕੰਬ ਰਿਹਾ ਸੀ। ਮਾਇਆ ਦੀ ਨਜ਼ਰ ਹੁਣ ਪਤੀ ਵੱਲੋਂ ਹਟ ਕੇ ਉਸ ਚੱਪਾ ਕੁ ਕਾਗਜ਼ ਉੱਤੇ ਟਿਕੀ ਹੋਈ ਸੀਗੀ। ਇਸ ਵੇਲੇ ਕਾਕੇ ਨੂੰ ਕੁੱਛੜ ਲਈ ਵੀਨਾ ਅੰਦਰ ਆਈ ਤੇ ਮਾਂ ਨੂੰ ਕਹਿਣ ਲੱਗੀ, "ਬੇਜੀ, ਬਸੰਤ ਨੂੰ ਹਟਾ ਲਓ, ਮੱਛਰਦਾ ਪਿਆ ਜੇ। ਘੜੀ-ਘੜੀ ਦਵਾਤ ਵਿੱਚੋਂ ਉਂਗਲਾਂ ਡੋਬ-ਡੋਬ ਕੇ ਮੇਰੇ ਮੂੰਹ 'ਤੇ ਮਲਦਾ ਜੇ।" ਵੀਨਾ ਦੇ ਪਤਲੇ ਚਿਹਰੇ ਉੱਤੇ ਸਿਆਹੀ ਦਾ ਧੁੰਦਲਾ ਜਿਹਾ ਦਾਗ਼ ਸੀਗਾ, ਜਿਹੜਾ ਪੂੰਝਣ ਨਾਲ ਉਸ ਦੀ ਗੱਲ੍ਹ ਤੋਂ ਲੈ ਕੇ ਹੇਠਾਂ ਠੋਡੀ ਤੱਕ ਫੈਲ ਗਿਆ ਸੀਗਾ। ਸਿਲੋਨ ਦੇ ਨਕਸ਼ੇ ਵਰਗਾ ਬਣ ਗਿਆ ਸੀਗਾ। ਇਸ ਦਾਗ਼ ਨੇ ਉਸ ਦੇ ਭੋਲੇ ਉਜਲੇ ਚਿਹਰੇ ਨੂੰ ਹੋਰ ਵੀ ਦਿਲ ਖਿੱਚਵਾਂ ਬਣਾ ਦਿੱਤਾ ਹੋਇਆ ਸੀਗਾ। ਵੀਨਾ ਦੇ ਚਿਹਰੇ ਉੱਤੇ ਮੋਟੀਆਂ ਬਲੌਰੀ ਅੱਖਾਂ ਉਸ ਦੀ ਸੁੰਦਰਤਾ ਨੂੰ ਕਈ ਗੁਣਾ ਵਧਾ ਰਹੀਆਂ ਸਨ। ਇਸ ਵੇਲੇ ਉਹ ਬਾਲਪੁਣੇ ਤੇ ਜਵਾਨੀ ਵਿਚਲੀ ਅਵਸਥਾ ਵਿੱਚ ਸੀਗੀ। ਉਸ ਨੂੰ ਪਿੱਠ ਵੱਲੋਂ ਵੇਖ ਕੇ ਹੀ ਦਿਲ ਵਿੱਚ ਮਿੱਠੀ ਜਿਹੀ ਤੀਬਰਤਾ ਜਾਗ ਉੱਠਦੀ ਸੀ ਉਸ ਦਾ ਚਿਹਰਾ ਦੇਖਣ ਦੀ। ਗੋਰੀ ਗਰਦਨ ਉੱਤੇ ਪਲਮਦੀ ਉਸ ਦੀ ਮੋਟੀ ਲੰਮੀ ਗੁੱਤ ਅਤੇ ਆਪਣੇ ਆਪ ਵਿੱਚ ਜਾਦੂ ਦਾ ਅਸਰ ਰੱਖਦੀ ਸੀਗੀ। ਉਸ ਦਾ ਪਹਿਰਾਵਾ ਜਿੰਨਾ ਸਾਦਾ ਸੀ, ਓਨਾ ਹੀ ਫੱਬਵਾਂ ਸੀ। ਗੋਡਿਆਂ ਤੱਕ ਲੱਕ ਘੁੱਟਵੀਂ ਪਜਾਮੀ ਤੇ ਖੁੱਲ੍ਹੇ ਪੌਂਚਿਆਂ ਵਾਲੀ ਤੋਤਾ ਰੰਗੀ ਸਲਵਾਰ ਤੋਂ ਹੇਠਾਂ ਉਸ ਦੇ ਕੂਲੇ ਪੈਰ ਇੰਜ ਲਿਸ਼ਕਦੇ ਸਨ, ਜਿਵੇਂ ਬੱਦਲਾਂ ਹੇਠੋਂ ਪੁੰਨਿਆਂ ਦੇ ਚੰਦਰਮਾ ਦਾ ਕੁਝ ਹਿੱਸਾ ਤੱਕ ਕੇ ਚੰਨ ਦੇ ਪੂਰੇ ਆਕਾਰ ਦਾ ਅਨੁਭਵ ਆਪਣੇ ਆਪ ਹੋ ਜਾਂਦਾ ਹੈ। ਜਦੋਂ ਵੀ ਉਹ ਕੋਈ ਗੱਲ ਕਰਦੀ ਹੈ, ਕੰਨਾਂ ਨੂੰ ਇਉਂ ਲੱਗਦੀ ਹੈ ਜਿਵੇਂ ਸੁਰ ਕੀਤੀ ਹੋਈ ਸਿਤਾਰ ਦੀ ਪੰਚਮ ਉੱਤੇ ਮਿਜ਼ਰਾਬ ਦੀ ਟਣਕਾਰ ਵੱਜਦੀ ਹੈ। ਉਸ ਦੇ ਹੱਥਾਂ ਦੀਆਂ ਪਤਲੀਆਂ ਲੰਮੀਆਂ ਉਂਗਲਾਂ ਦੇ ਸਿਰਿਆਂ ਉੱਤੇ ਪਿਆਜ਼ੀ ਰੰਗ ਦੇ ਨਹੁੰ ਡਾਢੇ ਫੱਬਦੇ ਸਨ। ਉਸ ਦੀਆਂ ਅੱਖਾਂ ਵਿੱਚ ਸੁਰਮੇ ਵਰਗੀ ਕਾਲੋਂ ਤੇ ਹੋਠਾਂ ਉੱਤੇ ਕੁਦਰਤੀ ਲਾਲ ਸੀਗੀ।
ਜਦ ਉਹ ਬੋਲਦੀ ਸੀ ਤਾਂ ਉਸ ਦੇ ਚਿੱਟੇ ਦੰਦਾਂ ਦੀ ਪਲਾਂਘ ਇੱਕ ਸੀਤਲ ਜਿਹਾ ਅਸਰ ਪਾਉਂਦੀ ਸੀਗੀ। ਕਿਸੇ-ਕਿਸੇ ਵੇਲੇ ਜਦ ਹੈਰਾਨੀ ਜਾਂ ਡੂੰਘੀ ਸੋਚ ਦੀ ਹਾਲਤ ਵਿੱਚ ਹੁੰਦੀ ਤਾਂ ਉਸ ਦੀਆਂ ਲੰਮੀਆਂ ਝਿੰਮਣੀਆਂ ਹੇਠ ਦੋ ਚਮਕਦਾਰ ਅੱਖਾਂ ਕੱਜੀਆਂ ਜਾਂਦੀਆਂ ਸਨ। ਗੱਲਾਂ ਕਰਦੀ ਕੋਈ ਹੋਈ ਉਹ ਅਕਸਰ ਆ ਅੱਖਰ ਬੋਲਣ ਲਈ ਜ਼ਰਾ ਕੁ ਥਥਿਆ ਜਾਂਦੀ ਸੀਗੀ। ਕਿਸੇ ਹੋਰ ਹਾਲਤ ਵਿੱਚ ਭਾਵੇਂ ਲੱਗਦਾ ਸੀਗਾ ਕਿ ਸੁਣਨ ਵਾਲੇ ਨੂੰ ਉਸ ਦੇ ਹੋਰ ਥਥਿਆਣ ਦੀ ਤੀਬਰਤਾ ਪੈਦਾ ਹੋ ਜਾਂਦੀ। ਉਸ ਦੇ ਨੱਕ ਦੀ ਘੋੜੀ ਉੱਤੇ ਖੱਬੇ ਪਾਸੇ ਤਿਲ ਦਾ ਨਿੱਕਾ ਜਿਹਾ ਨਿਸ਼ਾਨ ਸੀਗਾ, ਜਿਹੜਾ ਹਰ ਇੱਕ ਨਜ਼ਰ ਨੂੰ ਖਿੱਚ ਲੈਂਦਾ ਸੀਗਾ। ਵੀਨਾ ਇਸ ਵੇਲੇ ਨੌਵੀਂ ਵਿੱਚ ਪੜ੍ਹਦੀ ਹੈ ਤੇ ਉਸ ਦੀ ਨਿੱਕੀ ਭੈਣ ਛੇਵੀਂ ਵਿੱਚ। ਘਰ ਦੀ ਤਰਸਯੋਗ ਹਾਲਤ ਤੋਂ ਵੀਨਾ ਅਣਜਾਣ ਨਹੀਂ। ਮਾਂ-ਪਿਓ ਦੇ ਚਿਹਰਿਆਂ ਉੱਤੇ ਚਿੰਤਾ ਦੇਖ ਕੇ ਕਈ ਵਾਰ ਉਹ ਉਦਾਸ ਹੋ ਜਾਂਦੀ ਹੈ। ਅੰਦਰ ਆ ਕੇ ਉਸ ਨੇ ਭਰਾ ਦੀ ਸ਼ਿਕਾਇਤ ਕੀਤੀ ਸੀਗੀ, ਪਰ ਜਿਉਂ ਹੀ ਉਸ ਨੇ ਦੋਹਾਂ ਦੀ ਹਾਲਤ ਦੇਖੀ, ਨਾਲ ਹੀ ਖ਼ਿਆਲ ਕੀਤਾ। ਉਸ ਨੂੰ ਦੇਖਦਿਆਂ ਹੀ ਦੋਹਾਂ ਨੇ ਝੱਟ ਗੱਲ-ਕਥ ਸਿਲਸਿਲਾ ਬੰਦ ਕਰ ਦਿੱਤਾ ਤੇ ਉਹ ਠਠੰਬਰ ਕੇ ਰਹਿ ਗਈ। ਖ਼ਾਸ ਕਰਕੇ ਪਿਓ ਦੇ ਹੱਥ ਵਿੱਚ ਫੜੇ ਹੋਏ ਖ਼ਤ ਨੂੰ ਦੇਖਦਿਆਂ ਹੀ ਉਹ ਸਮਝ ਗਈ ਕਿ ਖ਼ਤ ਸੁੱਖ ਦਾ ਨਹੀਂਗਾ। ਆਪਣੀ ਸ਼ਿਕਾਇਤ ਦਾ ਉਸ ਨੂੰ ਚੇਤਾ ਭੁੱਲ ਗਿਆ ਤੇ ਪਿਓ ਦੇ ਹੋਰ ਨੇੜੇ ਹੋ ਕੇ ਪੁੱਛਣ ਲੱਗੀ, "ਕਿਸ ਦਾ ਖ਼ਤ ਏ ਪਾਪਾ ਜੀ?" ਮਾਇਆ ਨੇ ਪਿਆਰ ਤੇ ਤਾੜਨਾ ਭਰੀ ਨਜ਼ਰ ਨਾਲ ਉਸ ਵੱਲ ਤੱਕ ਕੇ ਕਿਹਾ, "ਤੇਰੇ ਮਤਲਬ ਦਾ ਨਹੀਂਗਾ। ਜਾ ਤੂੰ ਖਿਡਾ ਜਾ ਕੇ ਕਾਕੇ ਨੂੰ, ਮੈਂ ਆ ਕੇ ਕਰਨੀ ਆਂ ਠੀਕ ਬਸੰਤ ਸੜੰਤ ਨੂੰ।" ਤੇਰੇ ਮਤਲਬ ਦਾ ਨਹੀਂ। ਵੀਨਾ ਇਸੇ ਗੱਲ ਨੂੰ ਸੋਚਦੀ ਪਿਛਾਂਹ ਪਰਤ ਗਈ, ਪਰ ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਜਿਹੜੀ ਚੀਜ਼ ਬਾਬਤ ਮਾਂ ਕਹਿ ਰਹੀ ਹੈ, ਤੇਰੇ ਮਤਲਬ ਦਾ ਨਹੀਂਗਾ, ਉਹ ਜ਼ਰੂਰ ਤੇ ਖ਼ਾਸ ਤੌਰ 'ਤੇ ਮੇਰੇ ਮਤਲਬ ਦੀ ਹੋ ਸਕਦੀ ਹੈ। ਉਸ ਦੇ ਦਿਲ ਵਿੱਚ ਖ਼ਾਹਿਸ਼ ਪੈਦਾ ਹੋਈ ਕਿ ਫੇਰ ਮਾਂ ਖ਼ਤ ਬਾਬਤ ਪੁੱਛੇ, ਪਰ ਕੁਆਰੀ ਸੁਭਾਵਿਕ ਸੰਗ ਨੇ ਉਸ ਦਾ ਹੌਸਲਾ ਨਾ ਪੈਣ ਦਿੱਤਾ। ਉਹ ਸੋਚਣ ਲੱਗੀ, ਕਿਸੇ ਨਾ ਕਿਸੇ ਹੀਲੇ ਇਸ ਖ਼ਤ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਹੈ ਤੇ ਇਸ ਨੂੰ ਪੜ੍ਹਨ ਦੀ ਹੋਰ ਵੀ ਖਿੱਚ ਉਸ ਦੇ ਅੰਦਰ ਪੈਦਾ ਹੋ ਗਈ ਸੀ। ਜਦ ਉਸ ਦੇ ਬਾਹਰ ਨਿਕਲਦਿਆਂ ਹੀ ਮਾਇਆ ਨੇ ਬੂਹਾ ਬੰਦ ਕਰ ਲਿਆ, ਵੀਨਾ ਨੂੰ ਪੂਰਾ ਯਕੀਨ ਹੋ ਗਿਆ ਕਿ ਇਸ ਸਾਰੇ ਖ਼ਤ ਦਾ ਸਾਰਾ ਉਸੇ ਦੇ ਨਾਲ ਸੰਬੰਧ ਹੈ। ਇਸ ਦੇ ਨਾਲ ਹੀ ਇਤਨਾ ਕੁ ਹੋਰ ਵੀ ਉਸ ਦੀ ਸਮਝ ਵਿੱਚ ਆਇਆ ਕਿ ਖ਼ਤ ਜ਼ਰੂਰ ਉਸ ਦੇ ਸਹੁਰਿਆਂ ਵੱਲੋਂ ਹੋਵੇਗਾ। ਬਾਹਰ ਆ ਕੇ ਉਹ ਜਾਣ ਕੇ ਵਿਹੜੇ ਵਿੱਚ ਨਾ ਰੁਕੀ। ਉੱਥੇ ਨਿੱਕੀ ਵਿੱਦਿਆ ਤੇ ਬਸੰਤ ਦੋਵੇਂ ਭੈਣ-ਭਰਾ ਖੇਡ ਰਹੇ ਸਨ। ਬਸੰਤ ਦਾ ਖ਼ਿਆਲ ਸੀ ਕਿ ਵੀਨਾ ਉਸ ਨਾਲ ਗੁੱਸੇ ਹੋਣ ਕਰਕੇ ਹੀ ਬਾਹਰ ਚਲੀ ਗਈ ਹੈ। ਬਾਹਰ ਬੂਹੇ ਅੱਗੇ ਇੱਕ ਨੀਵੀਂ ਜਿਹੀ ਟਾਹਲੀ ਹੇਠਾਂ ਮੰਜੀ ਖੜ੍ਹੀ ਕੀਤੀ ਹੋਈ ਸੀਗੀ। ਉਸ ਦੇ ਲਾਗੇ ਗੁਆਂਢੀਆਂ ਦੀ ਗਊ ਬੱਝੀ ਹੋਈ ਸੀਗੀ, ਜਿਸ ਦੀ ਵੱਛੀ, ਜਿਹੜੀ ਪਰ੍ਹਾਂ ਹਟਵੇਂ ਥਾਂ ਇੱਕ ਪੁਰਾਣੀ ਸ਼ਤੀਰੀ ਦੇ ਹੇਠੋਂ ਸਿਰੇ ਨਾਲ ਬੱਧੀ ਹੋਈ ਸੀਗੀ, ਉੱਲਰ-ਉੱਲਰ ਕੇ ਮਾਂ ਦੇ ਥਣਾਂ ਨੂੰ ਆਉਂਦੀ ਸੀਗੀ, ਪਰ ਰੱਸੀ ਇਤਨੀ ਲੰਬੀ ਨਹੀਂ ਸੀ ਕਿ ਵੱਛੀ ਉੱਥੇ ਤੀਕ ਅੱਪੜ ਸਕਦੀ। ਵੀਨਾ ਨੇ ਮੰਜੀ ਡਾਹ ਲਈ ਤੇ ਉਸ ਉੱਤੇ ਕਾਕੇ ਨੂੰ ਬਿਠਾ ਦਿੱਤਾ। ਕਿਸੇ ਤਰ੍ਹਾਂ ਕਾਕਾ ਖੇਡੇ ਲੱਗ ਰਿਹਾ ਸੀਗਾ। ਉਸ ਨੇ ਟਾਹਲੀ ਦੀ ਨੀਵੀਂ ਟਾਹਣੀ ਨਾਲੋਂ ਇੱਕ ਦੋ ਕੂਲੀਆਂ ਲਗਰਾਂ ਤੋੜ ਕੇ ਉਸ ਦੇ ਅੱਗੇ ਰੱਖ ਦਿੱਤੀਆਂ ਤੇ ਆਪ ਬੈਠ ਕੇ ਫੇਰ ਸੋਚਾਂ ਵਿੱਚ ਪੈ ਗਈ, ਖ਼ਤ ਮੇਰੇ ਸਹੁਰਿਆਂ ਵੱਲੋਂ ਆਇਆ ਹੋਵੇਗਾ। ਇਸ ਖ਼ਿਆਲ ਦੇ ਨਾਲ ਹੀ ਉਸ ਨੂੰ ਆਪਣੀ ਸਹੇਲੀ ਚੰਨੋ ਦੀਆਂ ਗੱਲਾਂ ਚੇਤੇ ਆਉਣ ਲੱਗੀਆਂ।
ਚੰਨੋ ਉਸ ਦੇ ਸਹੁਰੇ ਸ਼ਹਿਰ ਗੁੱਜਰ ਖਾਨ ਦੀ ਸੀਗੀ। ਚੰਨੋ ਦੀ ਮਾਂ ਨੇ ਹੀ ਵਿਚੋਲੀ ਪੈ ਕੇ ਵੀਨਾ ਦਾ ਸਾਕ ਕਰਾਇਆ ਸੀ। ਵੀਨਾ ਦੇ ਸਹੁਰਿਆਂ ਤੇ ਚੰਨੋ ਦੇ ਮਾਪਿਆਂ ਦੇ ਘਰ ਨਾਲ-ਨਾਲ ਸਨ, ਬਲਕਿ ਦੂਰ ਪਾਰੋਂ ਕੁਝ ਰਿਸ਼ਤੇਦਾਰੀ ਵੀ ਸੀਗੀ ਤੇ ਵੀਨਾ ਦੇ ਬਣਨ ਵਾਲੇ ਪਤੀ ਨੂੰ ਚੰਨੋ ਨਾ ਕੇਵਲ ਜਾਣਦੀ ਸੀ, ਸਗੋਂ ਉਹ ਮੁੰਡਾ ਸਾਕਾਚਾਰੀ ਦੇ ਲਿਹਾਜ਼ ਦੂਰੋਂ ਪਾਰੋਂ ਚੰਨੋ ਦਾ ਭਰਾ ਹੀ ਲੱਗਦਾ ਸੀਗਾ। ਚੰਨੋ ਤੇ ਵੀਨਾ ਜਦੋਂ ਵੀ ਇਕੱਠੀਆਂ ਹੁੰਦੀਆਂ, ਬਹੁਤਾ ਉਹ ਇਸੇ ਵਿਸ਼ੇ ਉੱਤੇ ਗੱਲਾਂ ਕਰਿਆ ਕਰਦੀਆਂ ਸਨ। ਛੇੜਨ ਲਈ ਜਦ ਚੰਨੋ ਉਸ ਨੂੰ ਭਾਬੀ ਆਖ ਦਿੰਦੀ ਤਾਂ ਵੀਨਾ ਉਸ ਨਾਲ ਗੁੱਸੇ ਹੋ ਜਾਇਆ ਕਰਦੀ, ਪਰ ਚੰਨੋ ਜਾਣਦੀ ਸੀਗੀ ਕਿ ਇਹ ਗੁੱਸਾ ਸਿਰਫ਼ ਬਣਾਉਟੀ ਹੀ ਨਹੀਂਗਾ, ਇਸ ਦੀ ਤਹਿ ਹੇਠਾਂ ਇੱਕ ਅਦਿੱਖ ਜਿਹੀ ਖੁਸ਼ੀ ਵੀ ਲੁਕੀ ਹੋਈ ਹੈ। ਜਿਉਂ-ਜਿਉਂ ਵੀਨਾ ਗੁੱਸੇ ਹੁੰਦੀ, ਚੰਨੋ ਮੁੜ-ਮੁੜ ਇਸ ਕੋਸ਼ਿਸ਼ ਵਿੱਚ ਰਹਿੰਦੀ ਕਿ ਚੰਨੋ ਨਾਲ ਉਸ ਦੀ ਇਕਾਂਤ ਮੁਲਾਕਾਤ ਹੋਵੇ। ਕਈ ਵਾਰ ਘੰਟਿਆਂ ਬੱਧੀ ਘਰ ਦੀ ਕਿਸੇ ਨੁੱਕਰ ਜਾਂ ਸ਼ਾਮ ਨੂੰ ਛੱਤ 'ਤੇ ਜਾ ਕੇ ਕੁਸਰ-ਮੁਸਰ ਕਰਦੀਆਂ ਰਹਿੰਦੀਆਂ ਸਨ। ਵੀਨਾ ਦੇ ਬਣਨ ਵਾਲੇ ਪਤੀ ਬਾਬਤ ਜਿੰਨਾ ਕੁਝ ਚੰਨੋ ਜਾਣਦੀ ਸੀ, ਉਦੋਂ ਕਿਤੇ ਬਹੁਤਾ ਵਧਾ-ਚੜ੍ਹਾ ਕੇ ਉਹ ਵੀਨਾ ਨੂੰ ਸੁਣਾਇਆ ਕਰਦੀ ਸੀ। ਉਸ ਦੀਆਂ ਗੱਲਾਂ ਕੱਥਾਂ ਅਕਸਰ ਇਸੇ ਤਰ੍ਹਾਂ ਦੀਆਂ ਹੁੰਦੀਆਂ ਸਨ: ਉਹ ਬੜਾ ਸੋਹਣਾ ਹੈ, ਉਸ ਨੇ ਸਾਈਕਲ ਵੀ ਰੱਖਿਆ ਹੋਇਆ ਹੈ, ਉਹ ਗਾਉਂਦਾ ਵੀ ਬਹੁਤ ਵਧੀਆ ਹੈ, ਉਸ ਨੂੰ ਬੜੀਆਂ ਕਹਾਣੀਆਂ, ਬੜੇ ਅਮੀਰ ਨੇ, ਤਿੰਨ ਚਾਰ ਖੂਹ, ਦੋ ਹਵੇਲੀਆਂ, ਪੰਜ ਛੇ ਦੁਕਾਨਾਂ ਉਹਨਾਂ ਦੀਆਂ ਆਪਣੀਆਂ ਏ। ਮੈਂ ਜਦੋਂ ਵੀ ਗੁੱਜਰ ਖਾਂ ਜਾਂਦੀ ਹਾਂ, ਉਹ ਤੇਰੀਆਂ ਗੱਲਾਂ ਮੈਥੋਂ ਪੁੱਛਦਾ ਰਹਿੰਦਾ ਹੈ। ਉਹਨਾਂ ਦਾ ਬਾਗ਼ ਵੀ ਹੈ, ਉਹ ਤੈਨੂੰ ਬੜਾ ਯਾਦ ਕਰਦਾ ਹੈ। ਤੇ ਇੱਦਾਂ ਹੀ ਕੁਝ ਹੋਰ ਵੀ। ਇਸ ਵੇਲੇ ਵੀਨਾ ਮੰਜੇ 'ਤੇ ਬੈਠੀ-ਬੈਠੀ ਦਿਲ ਵਿੱਚ ਚੰਨੋ ਦੀਆਂ ਗੱਲਾਂ ਨੂੰ ਦੁਹਰਾ ਰਹੀ ਸੀਗੀ। ਉਸ ਦੀਆਂ ਅੱਖਾਂ ਅੱਗੇ ਇੱਕ ਕਲਪਿਤ ਤਸਵੀਰ ਫਿਰ ਰਹੀ ਸੀਗੀ, ਜਿਹੜੀ ਉਸ ਨੇ ਚੰਨੋ ਦੇ ਸ਼ਬਦਾਂ ਰਾਹੀਂ ਆਪਣੇ ਅੰਦਰ ਖਿੱਚ ਚਿੱਤਰੀ ਸੀਗੀ। ਉਹ ਸੋਚ ਰਹੀ ਸੀਗੀ, ਪਰ ਜੇ ਸੱਚਮੁੱਚ ਖ਼ਤ ਉਹਨਾਂ ਦਾ ਹੈ ਤਾਂ ਉਹਨਾਂ ਨੇ ਇਹੋ ਜਿਹੀ ਕਿਹੜੀ ਗੱਲ ਲਿਖੀ ਹੋਵੇਗੀ, ਜਿਸ ਨੂੰ ਪੜ੍ਹ ਕੇ ਭਾਪਾ ਜੀ ਤੇ ਬੇਜੀ ਏਡੇ ਔਖੇ ਹੋ ਰਹੇ ਨੇ? ਖ਼ਬਰੇ ਵਿਆਹ ਛੇਤੀ ਦੇਣ ਬਾਬਤ ਕੁਝ ਲਿਖਿਆ ਹੋਵੇ। ਪਰ ਇਹ ਤਾਂ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਸੀਗੀ। ਵਿਆਹ ਦੀ ਗੱਲ ਵੀ ਕਦੇ ਦੁਖਦਾਈ ਹੋ ਸਕਦੀ ਹੈ? ਵੀਨਾ ਦੇ ਭਾਣੇ ਵਿਆਹ ਹੈ ਹੀ ਖੁਸ਼ੀ ਦਾ ਦੂਸਰਾ ਨਾਮ ਸੀਗਾ। ਵਿਆਹ ਦਾ ਅਰਥ ਖੁਸ਼ੀ ਤੋਂ ਬਿਨਾਂ ਕੁਝ ਹੋਰ ਹੋ ਵੀ ਸਕਦਾ ਹੈ, ਇਹ ਗੱਲ ਉਸ ਦੀ ਸਮਝ ਵਿੱਚ ਨਹੀਂ ਸੀ ਆ ਸਕਦੀਗੀ। ਉਸ ਨੇ ਅੱਜ ਤੀਕ ਜਿੰਨੇ ਵਿਆਹ ਦੇਖੇ ਸਨ, ਸੌ ਫ਼ੀਸਦੀ ਖੁਸ਼ੀ ਦੇ ਰੂਪ ਵਿੱਚ ਹੀ। ਗਾਣਾ, ਨੱਚਣਾ, ਵਾਜੇ, ਆਤਿਸ਼ਬਾਜ਼ੀ, ਵੰਨ-ਸੁਵੰਨੇ ਦਾਜ, ਵਰੀਆਂ, ਦਾਅਵਤਾਂ, ਪਾਰਟੀਆਂ ਤੇ ਹੋਰ ਇਹੋ ਜਿਹਾ ਹੀ ਬਹੁਤ ਕੁਝ। ਤਾਂ ਉਹ ਖ਼ਤ ਕਿਸੇ ਹੋਰ ਦਾ ਹੋਵੇਗਾ। ਵੀਨਾ ਨੇ ਝੱਟ ਆਪਣੀ ਵਿਚਾਰ ਲੜੀ ਨੂੰ ਤੋੜ ਕੇ ਦੂਜਾ ਰੁਖ਼ ਕੀਤਾ, ਪਰ ਜੇ ਕਿਸੇ ਹੋਰ ਦਾ ਸੀ ਤਾਂ ਮੇਰੇ ਕੋਲੋਂ ਇਤਨਾ ਲੁਕਾਉ ਕਿਉਂ? ਕੁਝ ਵੀ ਹੋਵੇ, ਅੱਜ ਰਾਤੀਂ ਜਦੋਂ ਭਾਪਾ ਜੀ ਕੋਟ ਉਤਾਰ ਕੇ ਕਿੱਲੀ ਨਾਲ ਟੰਗਣਗੇ, ਮੈਂ ਅੱਖ ਬਚਾ ਕੇ ਉਹਨਾਂ ਦੀ ਜੇਬ ਵਿੱਚੋਂ ਕੱਢ ਕੇ ਪੜ੍ਹ ਲਵਾਂਗੀ। ਕਿੰਨਾ ਹੀ ਚਿਰ ਵੀਨਾ ਇਹਨਾਂ ਖ਼ਿਆਲਾਂ ਵਿੱਚ ਡੁੱਬੀ ਰਹੀ ਸੀਗੀ। ਉਸ ਦੀ ਇਹ ਮੌਨ ਸਮਾਧੀ ਉਦੋਂ ਟੁੱਟੀ ਜਦ ਉਸ ਦੇ ਕੰਨੀਂ ਆਵਾਜ਼ ਪਈ, "ਵੀਨਾ, ਤੂੰ ਚੰਗੀ ਕੋਲ ਬੈਠੀ ਏਂ, ਮੁੰਡਾ ਪੱਤਰ ਮੂੰਹ ਵਿੱਚ ਪਾਈ ਜਾਂਦਾ ਏ, ਜੇ ਉਸ ਦੇ ਸੰਘ ਵਿੱਚ ਫਸ ਗਏ ਤਾਂ?" ਝੱਟ ਹੀ ਮਾਇਆ ਨੇ ਉੱਠ ਕੇ ਇੰਦਰਪਾਲ ਨੂੰ ਚੱਕ ਲਿਆ ਤੇ ਉਸ ਦੇ ਮੂੰਹ ਵਿੱਚ ਉਂਗਲ ਪਾ ਕੇ ਪੱਤਰ ਕੱਢਦੀ ਹੋਈ ਉਸ ਨੂੰ ਅੰਦਰ ਲੈ ਗਈ।